हाँ जी की हाल मित्रो तो आ मित्रों स्वागत है तो नवे ब्लॉग देख अ संडे अज आप आए चर्ची आप हो गए चर्च के एंटर तक की अच्छी मीटिंग अटेंडी मित्रों निकल गए जी आप चर्च चो आप चर्च चो हो गए हाँ भी अपना आ गया भी खान सूरा

ਉਹ ਯਾ ਫਸ ਸਿੰਘ ਵੀ ਆ ਗਿਆ ਪੜ੍ਹ ਹੀ ਲੈਂਦਾ ਯਾਰ ਪੇਪਰ ਦੀ ਤਿਆਰੀ ਕੋਣ ਕਰੇ ਆਏ ਕੰਮ ਕੁਝ ਕਰਾ ਦੇ ਐਂਡ ਮਾਰ ਦੇ ਦੇ ਸਾਰਾ ਪੜ੍ਹ ਕੇ ਕੀ ਹੋੜੇ ਬਦਦਰ ਫਿਰ ਇਹ ਆ ਦੋ ਮਿੰਟ ਕੰਮ ਕਰਾ ਦੇ ਨਾ ਕੀ ਹੋ ਜੂਗਾ ਆ ਪੜਾਈਆਂ ਹੁੰਦੀਆਂ ਨਹੀਂ ਇਹ ਪੜਾਈਆਂ ਵਾ ਗੇੜੇ ਕੱਢ ਕੇ ਪੜਾਈਆਂ ਨਹੀਂ ਕੀ ਲੈ ਕੇ ਆਊਗਾ ਯਾਰ ਆੜੀਆਂ ਮੈਂ ਘੁੰਮੀਆਂ ਨਾ ਉੱਥੇ ਦੱਸ ਕੰਮ ਕਰਾ ਦੇ ਕੀ ਹੋ ਜੂਗਾ ਉੱਥੇ ਲੈ ਕੇ ਕੀ ਆਊਗਾ ਲੈ ਕੇ ਆਜੀ ਦਸ ਸੁਆਈਆਂ ਪਕੌੜੇ ਵੀ ਤੰਦੂਰੀ ਵੀ ਕੀਆ ਵਾ ਪਕੌੜਾ ਵੀ ਕਿ 15 ਕਿਲੋ ਤੇ ਮੱਛੀ ਵੀ ਕਿ 15 ਕਿਲੋ ਆ ਲਿਆ ਅੱਤਵਾ 10 ਕਿਲੋ ਵੀ ਕਿਹਾ ਹੀ ਲਿਖਿਆ ਹੋਗਾ ਲੈ ਕੇ ਆਇਆ ਗਰੇਵੀ ਲੈ ਯਾਰ ਝੂਠ ਕਾਚ ਦੀਪ ਖਾਂਦਾ ਸਾਡਾ ਨਿਓ ਡਲ ਇਹ ਨਿਓ ਟਨ ਨਹੀਂ ਹੈ ਚਿਕਨ ਖਾਂਦਾ ਚਿਕਨ ਖਾਂਦਾ ਚਿਕਨ ਵਾਲਾ ਕਾਚ ਦੀਪ ਆਏ ਚਲੋ ਮਿਲਦੇ ਆ ਤੁਹਾਨੂੰ ਅੱਗੇ ਲੋ ਜੀ ਬੰਦੇ ਟਕਰਿਆ ਆਪਾਂ ਨੂੰ ਆਪਣੇ में थोड़े जलत ही लगते मगर मगर काफी <laughs> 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 आए आप दुन आए गए कहना चाहूंगे दुन गए सारे बंदे <laughs> खड़े ਘੜੇ ਗਲਤ ਆਪਾਂ ਚੱਲਿਆਂ ਈੰ ਛੂ ਅਰੇ ਕਹਿਣਾ ਕੀ ਚਾਹਤੇ ਹੋ ਲੋ ਇਹ ਦੇਖੋ ਸਿਰਾਂ ਨਿੱਤਾਜ ਹੋਕੇ ਦਿੰਦੇ ਭਾਈ ਦੁੱਧ ਪਵਾ ਲਓ ਆਹ ਲਓ ਸੀ ਕਰਦੇ ਆ ਲੋ ਜੀ ਮੁੰਡਿਆਂ ਨੂੰ ਠੰਡ ਜਿਹੀ ਵੀ ਨਹੀਂ ਟੇਕ ਆਉਂਦੀ ਦੇਖੋ ਚੈਸ ਕਰ ਲੋ ਚੈਸ ਆ ਤਾਂ ਹੈਗਾ ਹੀ ਖਾਨਸੂਰਾ ਜੀ लो भी मित्रों बंदे आ गए जी अपने घरे अगले बलॉग ब्लॉग वाइक कर दे <laughs>